ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਜੀ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਹੁਣ ਆਪਾਂ ਆ ਗਏ ਜੀ ਰਸੋਈ 'ਚ, ਰੋਟੀ ਬਣਾ ਰਹੇ ਹਾਂ। ਇਹ ਸਵੇਰ ਦਾ ਟਾਈਮ ਹੈ ਜੀ, ਅਸੀਂ ਰੋਟੀ ਥੋੜ੍ਹਾ ਜਿਹਾ ਲੇਟ ਹੀ ਖਾਂਦੇ ਹਾਂ ਜੀ, 10 ਵੱਜ ਜਾਂਦੇ ਨੇ। ਇਹ ਆਪਾਂ ਆਟਾ ਗੁੰਨ ਲਿਆ, ਤਵਾ ਰੱਖ ਲਿਆ ਆਪਾਂ ਗੈਸ ਤੇ। ਇਹ ਪਏ ਨੇ ਜੀ ਚੌਲ, ਰਾਤ ਬਣਾਏ ਸੀ ਆਪਾਂ, ਤੇ ਕਾਲੇ ਛੋਲਿਆਂ ਦੀ ਦਾਲ ਬਣਾਈ ਸੀਗੀ ਜੀ ਆਪਾਂ। ਹੁਣ ਆਪਾਂ ਰੋਟੀ ਬਣਾਉਂਦੇ ਹਾਂ। ਇਹ ਮੈਂ ਚੱਕਲੇ ਤੇ ਹੀ ਬਣਾਉਣੀ ਹੁੰਦੀ ਹਾਂ ਜੀ। ਚੱਕਲੇ ਦੇ ਹੇਠਾਂ ਕੱਪੜਾ ਧਰ ਲੈਂਦੇ ਆਪਾਂ, ਫਿਰ ਇਹ ਹਿਲਦਾ ਨਹੀਂ। 9:30 ਦਾ ਟਾਈਮ ਹੈ ਜੀ ਹੁਣ, 10 ਵਜੇ ਰੋਟੀ ਖਾਂਦੇ ਹਾਂ ਆਪਾਂ। ਪਹਿਲਾਂ ਦੂਸਰੇ ਕੰਮ ਕਰਨ ਲੱਗ ਜਾਂਦੇ ਹਾਂ ਜੀ। ਬਾਹਰ ਆਪਣੇ ਵਿਹੜੇ ਦੇ ਵਿੱਚ ਸਵੇਰੇ ਧੁੱਪ ਆ ਜਾਂਦੀ ਹੈ, ਪਹਿਲਾਂ ਬਾਹਰਲੇ ਕੰਮ ਖਤਮ ਕਰੇ ਆਉਂਦੇ ਹਾਂ, ਫਿਰ ਰੋਟੀ ਬਣਾਉਂਦੇ ਹਾਂ ਜੀ ਆਪਾਂ। ਤਵਾ ਹਜੇ ਗਰਮ ਨਹੀਂ ਹੋਇਆ ਜੀ ਆਪਣਾ। ਧੁੱਪ ਦਿਖਾਉਂਦੇ ਆਪਾਂ ਵਿਹੜੇ 'ਚ ਤੁਹਾਨੂੰ। ਇਹ ਦੇਖੋ ਜੀ ਕਿੰਨੀ ਧੁੱਪ ਹੈ। ਬਾਹਰ ਦਿਖਾਉਂਦੇ ਆ ਜੀ ਧੁੱਪ ਤੁਹਾਨੂੰ ਆਪਾਂ। ਇਹ ਦੇਖੋ ਜੀ, ਆਪਣੇ ਵਿਹੜੇ ਦੇ ਵਿੱਚ ਸਾਰੇ 'ਚ ਸਵੇਰੇ ਧੁੱਪ ਆ ਜਾਂਦੀ ਹੈ। ਉਹ ਆਪਾਂ ਕੱਪੜੇ ਧੋਤੇ ਸੀਗੇ ਜੀ। ਇੱਧਰਲਾ ਗੇਟ ਆਪਾਂ ਦਿਨ ਨੂੰ ਬੰਦ ਕਰ ਦਿੰਦੇ ਆ ਜੀ, ਗਰਮ ਹਵਾ ਆਉਂਦੀ ਹੈ ਲੋ ਅੰਦਰ। ਹੁਣ ਚੱਲਦੇ ਹਾਂ ਜੀ ਰਸੋਈ 'ਚ। ਤਵਾ ਆਪਣਾ ਗਰਮ ਹੋ ਗਿਆ ਜੀ।
ਰੋਟੀ ਬਣਾ ਲਈਏ ਜੀ ਆਪਾਂ ਪਹਿਲਾਂ। ਰੋਟੀ ਖਾ ਕੇ ਆਪਾਂ ਭਾਂਡੇ ਸਾਫ਼ ਕਰਕੇ ਤੇ ਰਸੋਈ ਵੀ ਸਾਫ਼ ਕਰਤੀ ਜੀ। ਹੁਣ ਆਪਾਂ ਕਰਦੇ ਹਾਂ ਜੀ ਇਹ ਸਿੰਕ ਨੂੰ ਸਾਫ਼। ਇਹ ਪਾਣੀ ਦੇ ਦਾਗ ਪੈ ਜਾਂਦੇ ਨੇ ਜੀ। ਇਹ ਆਪਾਂ ਇੱਕ ਸਪਰੇਅ ਮੰਗਾਈ ਹੈ, ਇਹਦੇ ਨਾਲ ਸਾਫ਼ ਕਰਦੇ ਹਾਂ। ਇਹ ਸਪਰੇਅ ਆਪਾਂ ਲਾ ਕੇ ਰੱਖਣੀ ਨਹੀਂ ਜੀ, ਨਾਲ ਦੀ ਨਾਲ ਇਹਨੂੰ ਰਗੜ ਦੇਣਾ। ਬਹੁਤ ਜਲਦੀ ਇਹ ਸਾਫ਼ ਕਰ ਦਿੰਦੀ ਹੈ ਜੀ ਪਾਣੀ ਦੇ ਦਾਗ। ਇਹ ਦੋ ਸਾਈਡਾਂ ਕਰੀਆਂ ਨੇ ਜੀ ਆਪਾਂ, ਇਹਨਾਂ ਨੂੰ ਧੋ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹ ਦੋਨੇ ਸਾਈਡਾਂ ਕਰੀਆਂ ਨੇ ਜੀ ਆਪਾਂ। ਜੇ ਆਪਾਂ ਇਹਨੂੰ ਲਾ ਕੇ ਛੱਡ ਦਿੰਦੇ ਆ ਜੀ, ਫੇਰ ਇਹ ਜੰਮ ਜਾਂਦੀ ਹੈ। ਨਾਲ ਦੀ ਨਾਲ ਇਹਨੂੰ ਰਗੜ ਦੇਣਾ ਜੀ ਤੇ ਧੋ ਦੇਣੀ ਹੈ, ਬਿਲਕੁਲ ਸਾਫ਼ ਕਰ ਦਿੰਦੀ ਹੈ ਇਹ। ਇਹਦੇ ਨਾਲ ਹੀ ਆਪਾਂ ਟੂਟੀਆਂ ਸਾਫ਼ ਕਰਦੇ ਹੁੰਦੇ ਆ ਜੀ। ਜ਼ਿਆਦਾ ਰਗੜਨ ਦੀ ਵੀ ਜ਼ਰੂਰਤ ਨਹੀਂ ਜੀ, ਜੇ ਤਾਂ ਜ਼ਿਆਦਾ ਗੰਦੇ ਫਿਰ ਪਹਿਲੀ ਵਾਰੀ ਸਾਫ਼ ਕਰਨਾ ਥੋੜ੍ਹਾ ਜਿਹਾ ਟਾਈਮ ਲੱਗੂਗਾ। ਹੁਣ ਇਹਨੂੰ ਆਪਾਂ ਸੁੱਕੇ ਕੱਪੜੇ ਨਾਲ ਸਾਫ਼ ਕਰ ਦਾਂਗੇ।
ਇਹ ਦੇਖੋ ਜੀ, ਕਿੰਨੀ ਸਾਫ਼ ਹੋ ਗਈ ਹੈ ਇਹ। ਚਾਨਣ ਪੈਂਦਾ ਜੀ ਵਿੱਚੋਂ, ਟਾਈਲਾਂ ਦਿਖ ਰਹੀਆਂ ਨੇ। ਤੇ ਇੱਧਰਲੀ ਆਪਾਂ ਸਾਫ਼ ਨਹੀਂ ਕਰੀ ਹਜੇ। ਇਹਦਾ ਤੇ ਇਹਦਾ ਫਰਕ ਦੇਖੋ। ਸਿੰਕ ਆਪਣੇ ਬਿਲਕੁਲ ਸਾਫ਼ ਹੋ ਗਏ ਨੇ ਜੀ, ਦੇਖੋ ਇਹਦੇ ਨਾਲ। ਜੇ ਤਾਂ ਆਪਾਂ ਡੇਲੀ ਸਾਫ਼ ਕਰਦੇ ਹਾਂ ਜੀ, ਫਿਰ ਤਾਂ ਬਹੁਤ ਸਾਫ਼ ਰਹਿੰਦੇ ਨੇ, ਨਹੀਂ ਮੈਂ 5-4 ਦਿਨਾਂ ਬਾਅਦ ਸਾਫ਼ ਕਰ ਦਿੰਦੀ ਹੁੰਦੀ ਹਾਂ ਜੀ। ਟੂਟੀਆਂ ਵੀ ਬਿਲਕੁਲ ਸਾਫ਼ ਹੋ ਗਈਆਂ ਨੇ। ਰਸੋਈ ਦੇ ਆਪਾਂ ਕੰਮ ਖਤਮ ਕਰ ਲਏ ਨੇ ਜੀ। ਹੁਣ ਲਾਵਾਂਗੇ ਆਪਾਂ ਤੈਅ ਕੱਪੜਿਆਂ ਦੀ, ਪ੍ਰੈਸ ਕਰਨ ਵਾਲੇ ਪ੍ਰੈਸ ਕਰ ਲਾਂਗੇ, ਬਾਕੀ ਤੈਅ ਲਾ ਕੇ ਰੱਖ ਦਾਂਗੇ ਜੀ ਅਲਮਾਰੀਆਂ 'ਚ। ਤੇ ਇੱਕ ਤੁਹਾਨੂੰ ਮੈਂ ਦਿਖਾਉਣੀ ਹੈ ਜੀ ਸੂਟ ਨਵਾਂ ਸਟਿਚ ਕਰਵਾਇਆ ਆਪਾਂ ਨੇ, ਦੱਸਿਓ ਕਿਵੇਂ। ਇਹ ਹੈ ਜੀ ਸੂਟ ਆਪਣਾ, ਇਸ ਤਰ੍ਹਾਂ ਇਹਦੇ ਉੱਤੇ ਪ੍ਰਿੰਟ ਬਣਿਆ ਹੋਇਆ। ਇਹ ਹੈ ਜੀ ਮੂਹਰਲਾ ਪੱਲਾ, ਪਾਈਪਿੰਗ ਲਵਾਈ ਹੈ ਜੀ ਇਹਦੇ ਉੱਤੇ ਆਪਾਂ, ਹੋਰ ਕੁਝ ਨਹੀਂ ਕਰਵਾਇਆ। ਗਲੇ ਤੇ ਵੀ ਲਵਾਈ ਹੈ, ਬਾਹਾਂ ਤੇ। ਇਹ ਨਹੀਂ ਜੀ ਬਾਹਾਂ, ਇਹ ਬੈਕ ਸਾਈਡ ਵੀ ਬਣੀ ਹੋਈ ਨੇ ਜੀ ਫਲਾਵਰ। ਸਲਵਾਰ ਇਹਦੇ ਨਾਲ ਸਾਫ਼ ਹੈ ਜੀ। ਦੁਪੱਟਾ ਦਿਖਾਉਂਦੇ ਆ ਜੀ ਆਪਾਂ ਇਹਦਾ। ਦੁਪੱਟੇ ਤੇ ਵੀ ਸਾਰੇ ਤੇ ਫਲਾਵਰ ਬਣੇ ਹੋਏ ਨੇ ਜੀ, ਡਿਜ਼ਾਈਨਿੰਗ ਆ। ਇਹ ਹੈ ਜੀ ਦੁਪੱਟਾ, ਮਸਲੀਨ ਦਾ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ ਪੂਰਾ। ਇਹ ਸਾਈਡਾਂ ਤੇ ਵੀ ਬਣੇ ਹੋਏ ਨੇ। ਤੁਸੀਂ ਦੱਸਿਓ ਜੀ ਕਿਵੇਂ ਲੱਗਿਆ ਤੁਹਾਨੂੰ। ਇੱਕ ਸੂਟ ਆ ਸੀਗਾ ਜੀ ਘਰ ਪਾਉਣ ਵਾਲਾ, ਇਹ ਮੈਂ ਕੱਲ ਪਾ ਲਿਆ ਸੀਗਾ ਘਰ, ਅੱਜ ਧੋਤਾ ਸੀ। ਇਹਦੇ ਉੱਤੇ ਐ ਲੈਸਾਂ ਲਾਈਆਂ ਹੋਈਆਂ ਨੇ ਜੀ ਪੱਲੇ ਤੇ, ਤੇ ਗਲੇ ਦਾ ਡਿਜ਼ਾਈਨ ਬਣਾਇਆ ਹੋਇਆ ਜੀ। ਬਾਹਾਂ ਤੇ ਵੀ ਲੈਸਾਂ ਲਾਈਆਂ ਹੋਈਆਂ ਨੇ। ਇਹ ਬਣਾਇਆ ਹੋਇਆ ਜੀ ਗਲੇ ਦਾ ਡਿਜ਼ਾਈਨ, ਬਾਹਾਂ ਤੇ ਵੀ ਪੱਲੇ ਦੀ ਤਰ੍ਹਾਂ ਲੈਸਾਂ ਲਾਈਆਂ ਹੋਈਆਂ ਨੇ। ਸਲਵਾਰ ਬਿਲਕੁਲ ਪਲੇਨ ਹੈ ਜੀ। ਇਹ ਘਰ ਪਾਉਣ ਵਾਲੇ ਲਈ ਲਿਆ ਸੀ ਆਪਾਂ। ਇਹ ਸੂਟ ਕਰੇ ਨੇ ਜੀ ਮੇਰੀ ਦਰਾਣੀ ਨੇ ਸਟਿਚ ਕਰੇ ਨੇ।
ਇਹ ਸੂਟ ਉਹਨੇ ਆਪਣੇ ਕੋਲੋਂ ਹੀ ਬੁਟੀਕ ਤੋਂ ਆਪਣੀ ਤੋਂ ਸਟਿਚ ਕਰਕੇ ਦਿੱਤਾ ਜੀ ਮੈਨੂੰ। ਇਹਨਾਂ ਦੇ ਆਪਾਂ ਫਿਰ ਪ੍ਰੈਸ ਕਰ ਲਾਂਗੇ। ਇੱਕ ਸੂਟ ਹੋਰ ਬਣਨਾ ਗਿਆ ਹੋਇਆ ਜੀ ਉਹਦੇ ਕੋਲੇ, ਉਹ ਵੀ ਆਊਗਾ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਫਿਰ। ਇਹਨਾਂ ਨੂੰ ਪ੍ਰੈਸ ਕਰਕੇ ਆਪਾਂ ਫੇਰ ਤਹਿ ਲਾਵਾਂਗੇ। ਇਹ ਆਪਾਂ ਬਣਾ ਰਹੇ ਹਾਂ ਜੀ ਕੱਦੂ ਦੀ ਸਬਜ਼ੀ। ਤੜਕਾ ਆਪਾਂ ਤਿਆਰ ਕਰ ਲਿਆ ਤੇ ਹੁਣ ਸਬਜ਼ੀ ਪਾ ਦਾਂਗੇ ਵਿੱਚ, ਕੱਦੂ ਧੋਤਾ ਹੋਇਆ ਆਪਣਾ। ਦੁੱਧ ਨੂੰ ਉਬਾਲੀ ਦੇ ਲਈ ਆਪਾਂ ਤੇ ਆਟਾ ਗੁੰਨਦੇ ਹਾਂ ਜੀ। ਸਬਜ਼ੀ ਆਪਣੀ ਬਣ ਰਹੀ ਹੈ ਜੀ। ਤੇ ਇੱਧਰ ਆਪਾਂ ਦੁੱਧ ਨੂੰ ਉਬਾਲੀ ਦੇ ਲਈ, ਆਟਾ ਵੀ ਗੁੰਨ ਕੇ ਰੱਖ ਲਿਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।